15 ਸਕਿੰਟ ਸੀਐਮ ਨਾਲ ਗੱਲ ਕੀਤੀ ਸੀ, ਸਰ ਆਹ ਮਾਮਲਾ ਹੈ, ਜਾਣਦੇ ਸੀ ਮੈਨੂੰ ਮਾੜਾ ਮੋਟਾ, ਤੇ 3 ਮਿੰਟ ਪੜ੍ਹ ਲਿਓ, ਜੇ ਕਾਰਵਾਈ ਕਰਨੀ ਤਾਂ ਕਰ ਦਿਓ। ਤੇ ਸੀਐਮ ਨੇ ਫਿਰ ਪਰਮਿਸ਼ਨ ਦੇ ਕੇ ਐਮਡੀ ਨੂੰ ਅਧਿਕਾਰ ਦੇ ਦਿੱਤੇ ਕਿ ਇਹਦੇ ਤੇ ਬਣਦੀ ਸਖਤ ਕਾਰਵਾਈ ਕਰ। ਉਸ ਤੋਂ ਬਾਅਦ ਇੱਕ ਹੋਰ ਘਪਲਾ ਹੋ ਗਿਆ। ਇਸ ਮਾਮਲੇ 'ਚ ਸੀਐਮ ਨੇ ਵੀ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਹੈ, ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਮੈਮ ਨੇ ਸ਼ੱਕ ਜ਼ਾਹਰ ਕੀਤਾ, ਕਹਿੰਦੇ ਮੇਰੇ ਵੱਲੋਂ ਤਾਂ ਸਾਈਨ ਹੋ ਕੇ ਸਾਰਾ ਕੁਝ ਚਲਾ ਗਿਆ, ਪਤਾ ਨਹੀਂ ਕਿਉਂ ਰੁਕ ਗਈ, ਵੀ ਸਰਕਾਰ ਜਾਣੇ। ਸ਼ੱਕ ਬਣ ਗਿਆ ਪੰਜਾਬ ਸਰਕਾਰ ਤੇ ਵੀ ਐਫਆਈਆਰ ਕਿਤੇ ਸੈਟਿੰਗ ਨਾ ਕਰਕੇ ਹੁਣ, ਜਿੱਦਾਂ ਅਸੀਂ ਅਕਸਰ ਸ਼ੱਕ ਕਰਦੇ ਹੁੰਦੇ ਆ। ਕੁਝ ਦੋਸ਼ੀ ਅਫਸਰ ਹੈ ਪੀਐਸਆਈਸੀ ਦੇ, ਵਿਜੀਲੈਂਸ ਵਿਭਾਗ ਦੇ, ਜਿਨ੍ਹਾਂ ਨੇ ਗੋਲਮੋਲ ਕਰਕੇ 15 ਦਿਨ ਸੀਐਮ ਦੇ ਆਰਡਰਾਂ ਨੂੰ ਰੋਕ ਕੇ ਰੱਖਿਆ ਤੇ ਦੋਸ਼ੀਆਂ ਦੀ ਮਦਦ ਕੀਤੀ ਕਿ ਉਹ ਕੋਰਟ ਦੇ ਵਿੱਚ ਜਾ ਕੇ ਸਟੇ ਲੈਣ। ਤਾਂ ਸ਼ਿਵਰਾਤਰੀ ਵਾਲੇ ਦਿਨ ਸ਼ਾਮ ਨੂੰ 5 ਵਜੇ ਤੋਂ ਬਾਅਦ ਦਫ਼ਤਰ ਖੋਲ੍ਹੇ ਗਏ। ਪੀਐਸਆਈਸੀ ਦੇ ਐਮਡੀ ਨੇ ਫਿਰ ਦੁਬਾਰੇ ਫਾਈਲ ਬਣਾ ਕੇ ਓਰੀਜਨਲ ਫਾਈਲ ਭੇਜੀ ਤੇ ਉਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੇ ਉਹ ਓਰੀਜਨਲ ਫਾਈਲ ਵਿਜੀਲੈਂਸ ਚੀਫ ਨੂੰ ਦਿੱਤੀ ਸ਼ਾਮ ਨੂੰ 5 ਵਜੇ, 6, 6:30 ਵਜੇ, ਤੇ 6:30 ਤੋਂ ਬਾਅਦ 7 ਵਜੇ ਦੇ ਨੇੜੇ ਤੇੜੇ ਵਿਜੀਲੈਂਸ ਚੀਫ ਨੇ ਸ਼ਿਵਰਾਤਰੀ ਵਾਲੇ ਦਿਨ ਖੁਦ ਐਫਆਈਆਰ ਦਰਜ ਕਰਵਾ ਕੇ ਦੋਸ਼ੀਆਂ ਨੂੰ ਅਰੈਸਟ ਕਰਨ ਵਾਸਤੇ ਟੀਮਾਂ ਭੇਜ ਦਿੱਤੀਆਂ। ਦੋਸ਼ੀ ਫਰਾਰ ਸੀ ਸਾਰੇ। ਕਿ ਇੱਕ ਸਰਕਾਰੀ ਨੌਕਰ ਜਿਹਦੀ ਤਨਖਾਹ ਸਾਰੀ ਜ਼ਿੰਦਗੀ ਦੀ 3-4 ਕਰੋੜ ਹੈ, ਉਹ ਅਰਬਾਂ ਰੁਪਏ ਦਾ ਬਿਜ਼ਨਸ ਨਿਊਜ਼ੀਲੈਂਡ 'ਚ, ਅਮਰੀਕਾ 'ਚ, ਇੰਡੀਆ 'ਚ, ਮੈਜੈਸਟਿਕ ਹੋਟਲ ਅੰਮ੍ਰਿਤਸਰ ਦਾ ਤੇ ਭੁੱਚੋ ਮੰਡੀ ਦਾ ਬਹੁਤ ਵੱਡਾ ਸ਼ਾਪਿੰਗ ਮਾਲ ਤੇ ਐਦਾਂ ਦੀ ਅਰਬਾਂ ਖਰਬਾਂ ਦੀ ਜ਼ਮੀਨ ਜਾਇਦਾਦ ਇੱਥੋਂ ਹੀ ਸਕੈਮ ਕਰਕੇ ਬਣਾਈ ਹੈ। ਮੈਂ ਉਦੋਂ ਵੀ ਕਿਹਾ ਸੀ 40-50 ਤੋਂ ਵੱਧ ਪੈਟਰੋਲ ਪੰਪਾਂ ਦਾ ਰੌਲਾ ਪੈਂਦਾ ਇਹਦਾ, ਅਮਰੀਕਾ ਕੈਨੇਡਾ 'ਚ ਹੈਗੇ ਆ, ਅਰਬਾਂ ਰੁਪਏ ਦੀ ਪ੍ਰਾਪਰਟੀ ਹੈ। ਮੇਰੇ ਮੁਤਾਬਕ 2000 ਕਰੋੜ ਤੋਂ 5000 ਕਰੋੜ ਦੇ ਦੋ ਬੰਦੇ ਮਾਲਕ ਹੈ, ਸਿਰਫ ਦੋ ਹੀ ਅਰੈਸਟ ਹੋਏ ਆ, 7-8 ਬੰਦੇ ਫਰਾਰ ਹੈ।
ਕਿੰਨੇ ਅਫਸਰ ਹੋ ਜਾ ਸਕਦੇ ਨੇ?
ਦਰਜਨਾਂ ਦੀ ਗਿਣਤੀ 'ਚ, ਸੈਂਕੜੇ ਦੀ ਗਿਣਤੀ 'ਚ ਲੋਕ ਜਾਣਗੇ ਅੰਦਰ, ਹਜ਼ਾਰਾਂ ਕਰੋੜ ਪੰਜਾਬ ਦੇ ਖਜ਼ਾਨੇ ਜਾ ਸਕਦਾ।
ਤੇ ਲੀਡਰ ਕਿੰਨੇ ਇਹਦੇ ਵਿੱਚ ਇਨਵੋਲਵ ਨੇ?
ਜਿੰਨੀਆਂ ਪੁਰਾਣੀਆਂ ਪਾਰਟੀਆਂ ਰਹੀਆਂ, ਜਾਂ ਹੋ ਸਕਦਾ ਇੱਕ ਅੱਧਾ ਬੰਦਾ ਇਸ ਨਵੀਂ ਪਾਰਟੀ ਦੇ ਹੋਵੇ, ਉਹ ਚੋਂ ਦਰਜਨਾਂ ਦੀ ਗਿਣਤੀ 'ਚ ਟੇਢੇ ਮੇਢੇ ਤਰੀਕੇ ਨਾਲ ਉਹਨਾਂ ਦੇ ਭੈਣਾਂ, ਭਰਾਵਾਂ, ਮਾਮਿਆਂ, ਚਾਚਿਆਂ, ਤਾਇਆਂ, ਨੌਕਰਾਂ ਦੇ ਨਾਮ ਤੇ ਪਲਾਟ ਹੈ। 6 ਸਾਲਾਂ ਦੀ ਸਾਡੀ ਮਿਹਨਤ ਤੋਂ ਬਾਅਦ, ਸੰਘਰਸ਼ ਤੋਂ ਬਾਅਦ ਉਸ ਕੇਸ 'ਚ ਪਰਚਾ ਦਰਜ ਕੀਤਾ ਜਿਹਨੂੰ ਆਈਏਐਸ ਅਫਸਰਾਂ ਦੀ ਕਮੇਟੀ ਕਹਿੰਦੀ ਇਹ ਝੂਠਾ ਹੈ, ਜਿਹਨੂੰ ਰਿਟਾਇਰਡ ਜੱਜ ਕਹਿੰਦਾ ਇਹ ਮਾਮਲਾ ਬਣਦਾ ਨਹੀਂ, ਜਿਹੜੇ ਹਾਈ ਕੋਰਟ 'ਚ ਗਏ ਕਿ ਮਾਮਲਾ ਝੂਠਾ ਹੈ। ਅਸੀਂ ਸੱਚੇ ਸੀ, ਭਾਵੇਂ ਅਸੀਂ ਗਿਣਤੀ 'ਚ ਘੱਟ ਹੈ, ਭਾਵੇਂ ਅਸੀਂ ਕਮਜ਼ੋਰ ਹੈ ਨਾਲੋਂ, ਪਰ ਅਸੀਂ ਸੱਚੇ ਸੀ। ਸਾਡੀ ਸੱਚ ਸਾਬਤ ਹੋਇਆ ਤਾਂ ਹੀ ਪਰਚਾ ਦਰਜ ਹੋਇਆ, ਤਾਂ ਹੀ ਉਹ ਜੇਲ੍ਹ 'ਚ ਬੈਠੇ ਆ। ਪੰਜਾਬ ਦੀਆਂ ਚੱਲਦੀਆਂ ਫੈਕਟਰੀਆਂ ਨੂੰ ਬੰਦ ਕਰਕੇ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ ਘਪਲਾ ਹੈਗਾ। ਹੁਣ ਚੋਰਾਂ ਨੂੰ ਜਾਂਚ ਸੌਂਪੀ ਗਈ, ਚੋਰ ਕਹਿੰਦੇ ਅਸੀਂ ਆਪਣੀ ਜਾਂਚ ਆਪ ਹੀ ਕਰ ਲਾਂਗੇ। ਚੋਰ ਕਿਵੇਂ, ਮੈਂ ਕਹਿ ਚੁੱਕਿਆ ਬਾਰ-ਬਾਰ। ਮੈਂ ਭਗਵੰਤ ਮਾਨ ਨੂੰ ਕਿਹਾ, ਚੋਰ ਤੇਰੇ ਦਫ਼ਤਰ 'ਚ ਬੈਠੇ ਆ, ਇਹਨੂੰ ਦਫਾ ਕਰ, ਇਹ ਪੰਜਾਬ ਨੂੰ ਘੁਣ ਲੱਗਿਆ ਹੋਇਆ, ਇਹਨਾਂ ਖਿਲਾਫ ਕਾਰਵਾਈ ਕਰ। ਮੈਂ ਤਾਰੀਫ ਕਰਦਾ ਉਦੋਂ ਭਗਵੰਤ ਮਾਨ ਦੀ ਕਿ ਜਿਹੜਾ ਐਸਪੀ ਸਿੰਘ ਕੱਲ੍ਹ ਪਰਸੋਂ ਅਰੈਸਟ ਕੀਤਾ ਵਿਜੀਲੈਂਸ ਬਿਊਰੋ ਨੇ, ਇਹ ਜੀਐਮ ਸੀਗਾ, ਰਿਟਾਇਰਮੈਂਟ ਤੋਂ ਬਾਅਦ ਫਿਰ ਕੰਟਰੈਕਟ ਤੇ ਰੱਖਿਆ ਸੀ। ਸਾਨੂੰ ਪੁਲਿਸ ਤਾਂ ਚੱਕ ਲੈ ਗਈ, ਚੰਡੀਗੜ੍ਹ ਸੈਕਟਰ 3 ਥਾਣੇ 'ਚ ਅਸੀਂ ਰਹੇ, ਪਰ ਭਗਵੰਤ ਮਾਨ ਕਾਬਲੇ ਤਾਰੀਫ ਕੰਮ ਕਰਤਾ, ਉਹਨੂੰ ਜਦੇ ਨੌਕਰੀ ਤੋਂ ਕੱਢਤਾ ਸ਼ਾਮ ਨੂੰ 5 ਵਜੇ। ਉਹ ਵਿਜੀਲੈਂਸ ਬਿਊਰੋ ਕੋਲੋਂ 1 ਕਰੋੜ ਰੁਪਏ ਰਿਸ਼ਵਤ ਲੈ ਕੇ ਪਹੁੰਚ ਗਏ, 50 ਲੱਖ ਦੀ ਪਹਿਲੀ ਕਿਸ਼ਤ ਲੈ ਗਏ ਸੀ, ਅਰੈਸਟ ਹੋਏ ਸੀ, ਤੁਸੀਂ ਸਾਰਿਆਂ ਨੇ ਦੇਖਿਆ। ਲੱਖਾਂ ਕਰੋੜ ਦਾ ਘਪਲਾ ਹੈ। ਜੇ ਲੱਖਾਂ ਕਰੋੜਾਂ ਦੇ ਘਪਲੇ ਨੂੰ ਛੱਡ ਦਈਏ, ਇਹ ਪੰਜਾਬ ਨੂੰ ਬੇਰੁਜ਼ਗਾਰੀ ਵੱਲ ਧੱਕਣ ਦਾ ਘਪਲਾ ਹੈਗਾ।
ਪੰਜਾਬ ਦੇ ਵਿੱਚੋਂ ਫੈਕਟਰੀਆਂ ਬੰਦ ਕਰਾ ਕੇ ਉਹਨੂੰ ਪੰਜਾਬ ਤੋਂ ਬਾਹਰਲੇ ਸੂਬੇ 'ਚ ਭੇਜਣ ਦਾ ਘਪਲਾ ਹੈਗਾ। ਪੰਜਾਬ ਦੀਆਂ ਚੱਲਦੀਆਂ ਫੈਕਟਰੀਆਂ ਨੂੰ ਬੰਦ ਕਰਕੇ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ ਘਪਲਾ ਹੈਗਾ। ਹੁਣ ਘਪਲਾ ਕੀ ਹੈ ਇਹਦੇ ਉੱਤੇ? ਜਿਹੜਾ ਹੁਣ ਨਵਾਂ ਮਾਮਲਾ ਉਜਾਗਰ ਹੋਇਆ ਸੀ, 2017-18 ਤੋਂ ਲਗਾਤਾਰ ਕਾਰਵਾਈ ਦੀ ਮੰਗ ਕਰਦੇ ਆ। ਵਿਜੀਲੈਂਸ ਬਿਊਰੋ ਨੇ ਸਨ 2018 ਚ 4/4/2018 ਨੂੰ ਜਾਂਚ ਨੰਬਰ 3 ਕੀਤੀ ਸੀ ਕਿ ਜਿਹੜੀ ਚੰਡੀਗੜ੍ਹ ਸੈਕਟਰ 17 ਚ PSIEC, Punjab ਰਾਜ ਲਘੂ ਉਦਯੋਗ ਤੇ ਨਿਰਯਾਤ ਨਿਗਮ ਹੈ, ਜਿਹਨੇ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਵੱਡੇ ਸ਼ਹਿਰਾਂ ਫੋਕਲ ਪੁਆਇੰਟ ਕੱਟ ਕੇ, ਇੰਡਸਟਰੀ ਏਰੀਆ ਕੱਟ ਕੇ ਪਲਾਟ ਦੇਣੇ ਆ ਉਦਯੋਗਪਤੀਆਂ ਨੂੰ, ਭਾਵੇਂ ਸਵਰਾਜ ਫੈਕਟਰੀ ਹੋਵੇ, ਭਾਵੇਂ ਪਨਵਾਇਰ ਫੈਕਟਰੀ ਹੋਵੇ, ਭਾਵੇਂ ESPL ਹੋਵੇ, ਭਾਵੇਂ ਕੋਈ ਫਿਲਿਪਸ ਕੰਪਨੀ ਹੋਵੇ, ਭਾਵੇਂ ਕੋਈ ਛੋਟਾ ਇੱਕ ਇੱਕ ਕਨਾਲ ਦੀ ਫੈਕਟਰੀ ਹੋਵੇ, ਉਹਨੂੰ ਪਲਾਟ ਕੱਟ ਕੇ ਦੇਣੇ ਆ। ਉਹਨਾਂ ਨੇ ਇਹ ਘਪਲਾ ਕੀਤਾ ਉਸ ਦਫ਼ਤਰ ਨੇ। ਹੁਣ ਘਪਲਾ ਕਿਵੇਂ ਹੋਇਆ? ਇਹ ਘਪਲੇ ਦੀ ਜਾਂਚ 2018 ਚ ਹੋਈ। ਵਿਜੀਲੈਂਸ ਬਿਊਰੋ ਨੇ ਉਹ ਸਾਰੇ ਘਪਲੇ ਦੀ ਗੱਲ ਲਿਖੀ ਹੈ। ਨਾਲ ਫਿਰ ਇੱਕ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ, ਉਹਦੀ ਧਾਰਾ 17A ਹੈ। ਜਦੋਂ ਕਿਸੇ ਸੀਨੀਅਰ ਸਰਕਾਰੀ ਅਧਿਕਾਰੀ ਖਿਲਾਫ ਕੰਪਲੇਂਟ ਹੋਏ, ਉਹਦੇ ਖਿਲਾਫ ਵਿਜੀਲੈਂਸ ਬਿਊਰੋ ਨੇ ਕਾਰਵਾਈ ਕਰਨੀ ਹੋਵੇ, ਤਾਂ ਉਸ ਡਿਪਾਰਟਮੈਂਟ ਦੇ MD ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਦੋਸ਼ੀ ਪਾਏ ਗਏ ਆ ਸਾਡੇ ਮੁਤਾਬਕ, ਇਹਨਾਂ ਦੇ FIR ਦਰਜ ਕਰਕੇ ਜਾਂਚ ਕਰਨੀ ਹੈ। ਤਾਂ ਉਦੋਂ ਫਿਰ ਇੱਕ ਹੋਰ ਘਪਲਾ ਹੋ ਗਿਆ। ਉਦੋਂ ਕੈਪਟਨ ਅਮਰਿੰਦਰ ਦੀ ਮਿਲੀ ਭੁਗਤ ਨਾਲ ਤਿੰਨ IAS ਅਫਸਰ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ ਨੇ, ਜਿਹੜੇ ਕਦੇ ਨਾ ਕਦੇ MD ਰਹੇ PSIC ਦੇ, ਮੈਂ ਕਹਿੰਦਾ ਘਪਲੇ 'ਚ ਸ਼ਾਮਲ ਰਹੇ ਆ ਤੇ ਦੋਸ਼ੀਆਂ ਦੀ ਮਦਦ ਕਰਦੇ ਰਹੇ ਤੇ ਬਾਅਦ ਚ ਵੀ ਮਦਦ ਕੀਤੀ ਹੈ, ਉਹਨਾਂ ਨੇ ਚਿੱਠੀ ਲਿਖ ਦਿੱਤੀ ਵਿਜੀਲੈਂਸ ਬਿਊਰੋ ਨੂੰ ਕਿ ਕੈਪਟਨ ਅਮਰਿੰਦਰ ਨੇ ਸਾਨੂੰ ਲਿਖਤੀ ਰੂਪ ਵਿੱਚ ਹੁਕਮ ਦਿੱਤੇ ਆ ਕਿ ਹੁਣ ਵਿਜੀਲੈਂਸ ਬਿਊਰੋ ਨਹੀਂ ਜਾਂਚ ਕਰੇਗੀ, ਅਸੀਂ ਖੁਦ ਜਾਂਚ ਕਰ ਲਾਂਗੇ। ਮੈਂ ਆਪਣੇ ਸ਼ਬਦਾਂ 'ਚ ਕਹਿੰਦਾ ਹੁੰਦਾ, ਚੋਰਾਂ ਨੂੰ ਜਾਂਚ ਸੌਂਪੀ ਗਈ, ਚੋਰ ਕਹਿੰਦੇ ਅਸੀਂ ਆਪਣੀ ਜਾਂਚ ਆਪ ਹੀ ਕਰ ਲਾਂਗੇ। ਚੋਰ ਕਿਵੇਂ, ਮੈਂ ਕਹਿ ਚੁੱਕਿਆ ਬਾਰ-ਬਾਰ। ਤੇ ਚੋਰਾਂ ਨੇ ਖੁਦ ਖੁਦ ਨੂੰ ਤੇ ਆਪਣੇ ਸਾਥੀਆਂ ਨੂੰ ਕਲੀਨ ਚਿੱਟ ਦੇ ਕੇ ਵਿਜੀਲੈਂਸ ਬਿਊਰੋ ਤੋਂ ਜਾਂਚ ਬੰਦ ਕਰਵਾ ਦਿੱਤੀ। 2021 'ਚ ਆਮ ਆਦਮੀ ਪਾਰਟੀ ਨੇ ਫਿਰ ਜਾਂਚ ਖੁਲਵਾਈ, ਜਾਂਚ ਨੰਬਰ 4। ਫਿਰ ਵਿਜੀਲੈਂਸ ਬਿਊਰੋ ਨੇ ਫਾਈਲ ਭੇਜ ਦਿੱਤੀ ਕਿ ਕਰਪਸ਼ਨ ਐਕਟ ਹੈ ਤੇ ਠੱਗੀ ਦਾ ਪਰਚਾ ਦਰਜ ਕਰਨਾ ਤੁਹਾਡੇ ਬੰਦੇ ਖਿਲਾਫ। ਫਿਰ ਮਾਮਲਾ ਨੀਲਿਮਾ IAS ਅਫਸਰ ਨੇ ਫਿਰ ਮੋੜਵੀਂ ਚਿੱਠੀ ਵਿਜੀਲੈਂਸ ਬਿਊਰੋ ਨੂੰ ਲਿਖ ਦਿੱਤੀ ਕਿ ਜਦੋਂ ਅਸੀਂ ਪਹਿਲੇ ਜਾਂਚ ਕਰਕੇ ਕਲੀਨ ਚਿੱਟ ਦੇ ਚੁੱਕੇ ਹਾਂ, ਵਿਜੀਲੈਂਸ ਬਿਊਰੋ ਕੋਲ ਤਾਂ ਕਰਪਸ਼ਨ ਐਕਟ ਦੀ ਕਾਰਵਾਈ ਕਰਨ ਦਾ ਅਧਿਕਾਰ ਹੀ ਹੈ ਨਹੀਂ, ਤੁਸੀਂ ਫਾਈਲ ਨੂੰ ਬੰਦ ਕਰੋ। ਫਿਰ ਆ ਗਈ ਆਮ ਆਦਮੀ ਪਾਰਟੀ। ਫਿਰ ਆਮ ਆਦਮੀ ਪਾਰਟੀ ਬਣੇ ਨੂੰ 2-3 ਮਹੀਨੇ ਸਰਕਾਰ ਹੋਏ ਸੀ, ਜਿਹੜਾ ਪਹਿਲਾ ਵਿਧਾਨ ਸਭਾ ਸੈਸ਼ਨ ਪਹੁੰਚਿਆ, ਅਸੀਂ ਆਪਣੀ ਟੀਮ ਦੇ ਨਾਲ ਵਿਧਾਨ ਸਭਾ ਦੇ ਬਾਹਰ ਪਹੁੰਚ ਕੇ ਹੰਗਾਮਾ ਕੀਤਾ। ਜਿਹੜੇ ਬੰਦੇ ਅੱਜ ਜੇਲ੍ਹ 'ਚ ਹੈ, ਜਸਵਿੰਦਰ ਰੰਧਾਵਾ, SP Singh ਜਿਹੜੇ GM ਰਹੇ PSIC ਦੇ, ਰਾਹੁਲ ਭੰਡਾਰੀ, ਰਜਤ ਅਗਰਵਾਲ, ਨੀਲਿਮਾ ਤੇ ਹੋਰ ਅਫਸਰਾਂ ਦਾ ਨਾਮ ਲੈ ਕੇ ਵਿਧਾਨ ਸਭਾ ਦੇ ਮੁੱਖ ਗੇਟ ਦੇ ਬਿਲਕੁਲ ਨਾਲ 5 ਮੀਟਰ ਦੂਰ ਅਸੀਂ ਹੰਗਾਮਾ ਕੀਤਾ। ਮੈਂ ਭਗਵੰਤ ਮਾਨ ਨੂੰ ਕਿਹਾ, ਚੋਰ ਤੇਰੇ ਦਫ਼ਤਰ 'ਚ ਬੈਠੇ ਆ, ਇਹਨੂੰ ਦਫਾ ਕਰ, ਇਹ ਪੰਜਾਬ ਨੂੰ ਘੁਣ ਲੱਗਿਆ ਹੋਇਆ, ਇਹਨਾਂ ਖਿਲਾਫ ਕਾਰਵਾਈ ਕਰ। ਮੈਂ ਤਾਰੀਫ ਕਰਦਾ ਉਦੋਂ ਭਗਵੰਤ ਮਾਨ ਦੀ ਕਿ ਜਿਹੜਾ SP Singh ਕੱਲ੍ਹ ਪਰਸੋਂ ਅਰੈਸਟ ਕੀਤਾ ਵਿਜੀਲੈਂਸ ਬਿਊਰੋ ਨੇ, ਇਹ GM ਸੀਗਾ, ਰਿਟਾਇਰਮੈਂਟ ਤੋਂ ਬਾਅਦ ਫਿਰ ਕੰਟਰੈਕਟ ਤੇ ਰੱਖਿਆ ਸੀ। ਸਾਨੂੰ ਪੁਲਿਸ ਤਾਂ ਚੱਕ ਲੈ ਗਈ, ਚੰਡੀਗੜ੍ਹ ਸੈਕਟਰ 3 ਥਾਣੇ 'ਚ ਅਸੀਂ ਰਹੇ, ਪਰ ਭਗਵੰਤ ਮਾਨ ਕਾਬਲੇ ਤਾਰੀਫ ਕੰਮ ਕਰਤਾ, ਉਹਨੂੰ ਜਦੋਂ ਨੌਕਰੀ ਤੋਂ ਕੱਢਤਾ ਸ਼ਾਮ ਨੂੰ 5 ਵਜੇ। ਫਿਰ ਨਾਲ ਲੱਗਦੀ ਪਹਿਲੀ ਵਾਰੀ ਮੈਂ ਉਦੋਂ ਉਜਾਗਰ ਕੀਤਾ ਕਿ ਇਹ ਪਲਾਟ ਵੇਚਣ ਦਾ ਘਪਲਾ ਨਹੀਂ, ਇਹ ਮੋਹਾਲੀ ਦੇ ਇੰਡਸਟਰੀ ਏਰੀਆ ਫੇਜ਼ 9 ਦੇ ਵਿੱਚ 27 ਏਕੜ 'ਚ ਫਿਲਿਪਸ ਇੰਡੀਆ ਕੰਪਨੀ ਜਿਹੜੀ ਪ੍ਰੋਡਕਟ ਬਣਾਉਂਦੀ ਹੈ, ਸਿਗਮਾ ਇੰਟਰਪ੍ਰਾਈਜ਼ ਨੂੰ ਕੰਪਨੀ ਵੇਚੀ ਗਈ। ਉਹ ਕੰਪਨੀ ਘਾਟੇ 'ਚ ਹੈ ਨਹੀਂ। ਇਹਦੇ 'ਚ 1500 ਨੌਕਰ ਕੰਮ ਕਰਦੇ ਆ, 750 ਪੱਕੇ ਮੁਲਾਜ਼ਮ ਆ ਪੰਜਾਬ ਦੇ ਲੋਕ, 750 ਕੱਚੇ ਆ। ਉਹਨੂੰ ਕੱਢਿਆ ਗਿਆ ਨੌਕਰੀ ਤੋਂ, ਅਰਬਾਂ ਰੁਪਏ ਦੀ ਮਸ਼ੀਨਰੀ ਵੇਚੀ ਗਈ। ਬਾਅਦ 'ਚ ਪੰਜਾਬ ਦੀ ਸਰਕਾਰ ਨੇ ਪਾਲਿਸੀ ਬਣਾਈ ਮਿਲੀ ਭੁਗਤ ਚੋਰਾਂ ਨਾਲ ਕਿ ਉੱਥੇ 25-27 ਏਕੜ 'ਚ ਪਲਾਟ ਲੱਗਣਾ ਨਹੀਂ, ਉਹਦੇ ਟੋਟੇ ਕਰ ਦਿਓ। ਪਾਲਿਸੀ ਮੁਤਾਬਕ ਸਿਰਫ 12 ਟੋਟੇ ਹੋ ਸਕਦੇ ਆ। 12 ਟੋਟੇ ਕਰਕੇ ਪਾਲਿਸੀ ਮੁਤਾਬਕ ਬਾਅਦ 'ਚ ਹੇਰਾਫੇਰੀ ਕਰਕੇ ਇਹਨਾਂ ਅਫਸਰਾਂ ਨੇ ਮਾਫੀਆ ਨਾਲ ਮਿਲ ਕੇ, ਭੂ ਮਾਫੀਆ ਨਾਲ 125 ਪਲਾਟ ਬਣਾ ਕੇ ਵੇਚ ਦਿੱਤਾ, ਜਿਸ ਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ 700-800 ਕਰੋੜ ਦਾ ਰਗੜਾ ਲੱਗਿਆ। ਇਹ ਪੰਜਾਬ ਸਰਕਾਰ ਦੇ ਡਾਕੂਮੈਂਟ ਬੋਲਦੇ ਆ। ਇਹ ਇੱਕ ਘਪਲੇ 'ਚ ਪਰਚਾ ਦਰਜ ਹੋਇਆ, ਪਰ ਸਾਡੇ ਵਿਜੀਲੈਂਸ ਬਿਊਰੋ ਦੇ ਖਿਲਾਫ ਵਿਧਾਨ ਸਭਾ ਦੇ ਬਾਹਰ ਰੌਲਾ ਪਾਉਣ ਕਾਰਨ ਪਿਛਲੇ ਸਾਬਕਾ ਉਦਯੋਗ ਮੰਤਰੀ ਐਨੇ ਡਰ ਗਏ ਕਿ ਜੇ ਕਿਤੇ ਫਿਲਿਪਸ ਦੇ ਵਿੱਚ ਪਰਚਾ ਦਰਜ ਹੋ ਗਿਆ ਤਾਂ ਜੇ ਸਾਰੇ ਘਪਲੇ 'ਚ ਵੀ ਮੈਂ ਟੰਗਿਆ ਗਿਆ। ਉਹ ਵਿਜੀਲੈਂਸ ਬਿਊਰੋ ਕੋਲੋਂ 1 ਕਰੋੜ ਰੁਪਏ ਰਿਸ਼ਵਤ ਲੈ ਕੇ ਪਹੁੰਚ ਗਏ। 50 ਲੱਖ ਦੀ ਪਹਿਲੀ ਕਿਸ਼ਤ ਲੈ ਗਏ ਸੀ, ਅਰੈਸਟ ਹੋਏ ਸੀ, ਤੁਸੀਂ ਸਾਰਿਆਂ ਨੇ ਦੇਖਿਆ। ਉਸ ਤੋਂ ਬਾਅਦ ਫਿਲਿਪਸ ਦਾ ਸਕੈਮ ਸ਼ੁਰੂ ਹੋਇਆ। ਪਰ ਲਗਾਤਾਰ ਅਸੀਂ ਇਹ ਮੰਗ ਕਰਦੇ ਆਏ ਹਾਂ 2017-18 ਤੋਂ, ਹਾਈ ਕੋਰਟ 'ਚ ਵੀ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ 3 ਸਾਡੇ ਬੰਦਿਆਂ ਨੇ ਪਾਈ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਚਿੱਠੀ ਹੈ ਨਹੀਂ। ਉਸ ਤੋਂ ਬਾਅਦ ਇੱਕ ਨਵਾਂ ਸਕੈਮ ਸ਼ੁਰੂ ਕਰ ਦਿੱਤਾ ਪੀਐਸਆਈ ਦੇ ਅਧਿਕਾਰੀ ਨੇ। ਇਹੀ ਬੰਦੇ ਜਿਹੜੇ ਜੇਲ੍ਹ 'ਚ ਬੈਠੇ ਆ, ਇਹ ਜੌਬ ਦੇ ਵਿੱਚ ਸੀ। ਇਹਨਾਂ ਨੇ ਚੰਡੀਗੜ੍ਹ ਪੁਲਿਸ ਨਾਲ ਸਾਂਠ-ਗਾਂਠ ਕਰਕੇ ਸੈਕਟਰ 17 'ਚ ਕੰਪਲੇਂਟ ਦੇ ਦਿੱਤੀ ਕਿ ਕੈਪਟਨ ਅਮਰਿੰਦਰ ਵਾਲੀ ਮੁੱਖ ਮੰਤਰੀ ਵਾਲੀ ਚਿੱਠੀ ਖੋ ਗਈ ਹੈ, ਤਾਂ ਕਿ FIR ਦਰਜ ਕਰਾ ਕੇ ਹਾਈ ਕੋਰਟ 'ਚ ਪੇਸ਼ ਕਰ ਸਕਣ। ਪਰ ਸਾਡੀ ਟੀਮ ਦੇ ਬੰਦੇ ਸਤਰਕ ਰਹੇ। ਅਸੀਂ ਚੰਡੀਗੜ੍ਹ ਪੁਲਿਸ ਨਾਲ ਰਾਬਤਾ ਕਾਇਮ ਕੀਤਾ, ਅਸੀਂ ਚਿੱਠੀ ਪੱਤਰ ਕਰਨਾ ਸ਼ੁਰੂ ਕਰ ਦਿੱਤਾ, ਪਰਚਾ ਦਰਜ ਨਹੀਂ ਹੋਇਆ। ਅਸੀਂ ਲਗਾਤਾਰ ਮੰਗ ਕਰਦੇ ਸੀ, ਸਾਨੂੰ ਸੁਨੇਹੇ ਮਿਲਦੇ ਰਹੇ ਕਿ ਕਿਸੇ ਹੋਰ ਸਟੇਟ ਦਾ ਇਹ ਲੀਡਰ, ਉਹਨੂੰ ਅਸੀਂ 5 ਕਰੋੜ ਦੇਤਾ, 10 ਕਰੋੜ ਦੇਤਾ, 20 ਕਰੋੜ ਦੇਤਾ। ਮੈਨੂੰ ਖਬਰਾਂ ਮਿਲਦੀਆਂ ਰਹੀਆਂ ਵੀ ਕਾਰਵਾਈ ਨਹੀਂ ਹੋਣੀ, ਬੰਦੇ ਬੜੇ ਸਟਰੋਂਗ ਹੈ, ਕਿਉਂਕਿ ਮੈਂ ਕਹਿੰਦਾ 1 ਲੱਖ ਕਰੋੜ ਦਾ ਘਪਲਾ ਹੈਗਾ। ਪਰ ਲਗਾਤਾਰ ਪੈਰਵੀ ਕਰਨ ਤੋਂ ਬਾਅਦ, ਲਗਾਤਾਰ ਬੇਨਤੀ ਤਰਲੇ ਕਰਨ ਤੋਂ ਬਾਅਦ ਮੈਂ ਪਿਛਲੇ ਸਾਲ ਇੱਕ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨੂੰ ਮਿਲਿਆ। ਉਦੋਂ ਮੈਂ ਫਾਈਲ ਲੈ ਗਿਆ ਸੀ ਅਮਰੂਦ ਬਾਗ ਸਕੈਮ ਦੀ, ਫਿਲਿਪਸ ਪਲਾਟ ਘੁਟਾਲੇ ਦੀ, ਇਹ ਪੂਰੇ ਸਕੈਮ ਦੀ ਫਾਈਲ ਅਲੱਗ-ਅਲੱਗ ਬਣਾ ਕੇ ਲੈ ਗਿਆ ਸੀ। 15 ਸਕਿੰਟ ਸੀਐਮ ਨਾਲ ਗੱਲ ਕੀਤੀ ਸੀ, ਸਰ ਆਹ ਮਾਮਲਾ ਹੈ, ਜਾਣਦੇ ਸੀ ਮੈਨੂੰ ਮਾੜਾ ਮੋਟਾ, ਤੇ 3 ਮਿੰਟ ਪੜ੍ਹ ਲਿਓ, ਜੇ ਕਾਰਵਾਈ ਕਰਨੀ ਤਾਂ ਕਰ ਦਿਓ। ਲਗਾਤਾਰ ਉਸ ਤੋਂ ਬਾਅਦ ਹੀ ਰੌਲਾ ਪਾਉਂਦੇ ਰਹੇ ਤਾਂ ਸੀਐਮ ਨੇ ਆਪਣੇ ਪੱਧਰ ਤੇ ਮੁੱਖ ਮੰਤਰੀ ਪੰਜਾਬ, ਚੀਫ ਸਕੱਤਰ ਪੰਜਾਬ, ਏਜੀ ਪੰਜਾਬ ਤੇ ਐਮਡੀ ਪੀਐਸਆਈਸੀ ਨੇ ਖੁਦ ਕਮੇਟੀ ਬਣਾ ਕੇ ਸਾਰੀਆਂ ਫਾਈਲਾਂ ਵਿਜੀਲੈਂਸ ਬਿਊਰੋ ਕੋਲ ਵਾਪਸ ਮੰਗਵਾ ਕੇ ਖੁਦ ਇਨਵੈਸਟੀਗੇਸ਼ਨ ਕੀਤੀ। ਜੋ ਅਸੀਂ ਆਰੋਪ ਲਾਉਂਦੇ ਸੀ ਉਹ ਸੱਚ ਪਾਏ ਤੇ ਸੀਐਮ ਨੇ ਫਿਰ ਪਰਮਿਸ਼ਨ ਦੇ ਕੇ ਐਮਡੀ ਨੂੰ ਅਧਿਕਾਰ ਦੇ ਦਿੱਤੇ ਕਿ ਇਹਦੇ ਤੇ ਬਣਦੀ ਸਖਤ ਕਾਰਵਾਈ ਕਰ। ਉਸ ਤੋਂ ਬਾਅਦ ਇੱਕ ਹੋਰ ਘਪਲਾ ਹੋ ਗਿਆ। ਘਪਲਾ ਇਹ ਹੋ ਗਿਆ, ਜਦੋਂ ਹਾਈ ਕੋਰਟ ਦੀ ਤਰੀਕ ਆਈ ਮੁੱਖ ਮੰਤਰੀ ਵਾਲੀ ਚਿੱਠੀ ਦੀ, ਤਾਂ ਐਮਡੀ ਨੇ ਬੜਾ ਵਧੀਆ ਕੰਮ ਕੀਤਾ। ਜੋ 15 ਦਿਨ ਪਹਿਲੇ ਪੀਐਸਆਈਸੀ ਨੂੰ ਅਧਿਕਾਰ ਦਿੱਤੇ ਸੀਐਮ ਨੇ ਕਾਰਵਾਈ ਕਰਨ ਦੇ, ਤਾਂ ਐਮਡੀ ਸਾਹਿਬ ਨੇ ਚਿੱਠੀ ਕੱਢੀ ਨਹੀਂ ਜਾਣ ਬੁੱਝ ਕੇ ਕਿਤੇ ਲੀਕ ਨਾ ਹੋ ਜੇ, ਇਹ ਗੜਬੜ ਨਾ ਕਰ ਦੇਣਾ। ਰਾਤ ਸਵੇਰੇ 10 ਵਜੇ ਕੋਰਟ 'ਚ ਜਾਣਾ ਸੀ, ਸ਼ਾਮ ਨੂੰ 5 ਵਜੇ ਸਾਈਨ ਕਰਕੇ ਉਹ ਕੋਰਟ ਨੂੰ ਭੇਜੀ ਤੇ ਉਸ ਤੋਂ ਬਾਅਦ ਚਿੱਠੀ ਵਾਇਰਲ ਹੋਈ ਹੈ। ਹੁਣ ਉਹ ਫਾਈਲ ਜਿਹੜੀ ਹੈ ਉਸ ਦਿਨ ਵਿਜੀਲੈਂਸ ਬਿਊਰੋ ਨੂੰ ਭੇਜ ਦਿੱਤੀ ਐਮਡੀ ਪੀਐਸਆਈਸੀ ਨੇ, ਪਰ ਪਰਚਾ ਦਰਜ ਨਹੀਂ ਹੋਇਆ। ਸ਼ਿਵਰਾਤਰੀ ਤੋਂ 2 ਦਿਨ ਪਹਿਲੇ ਕਿਸੇ ਹੋਰ ਕੇਸ 'ਚ ਮੇਰੀ ਵਿਜੀਲੈਂਸ ਪੀਐਸਆਈਸੀ ਦੇ ਐਮਡੀ ਸਾਹਿਬ ਨਾਲ ਮੀਟਿੰਗ ਸੀ, ਮੈਂ ਵੈਸੇ ਜਨਰਲ ਗੱਲ ਕਰ ਲਈ ਕਿ ਮੈਮ, ਇਸ ਮਾਮਲੇ ਸੀਐਮ ਨੇ ਵੀ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਹੈ, ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਮੈਮ ਨੇ ਸ਼ੱਕ ਜ਼ਾਹਰ ਕੀਤਾ, ਕਹਿੰਦੇ ਮੇਰੇ ਵੱਲੋਂ ਤਾਂ ਸਾਈਨ ਹੋ ਕੇ ਸਾਰਾ ਕੁਝ ਚਲਾ ਗਿਆ, ਪਤਾ ਨਹੀਂ ਕਿਉਂ ਰੁਕ ਗਈ, ਵੀ ਸਰਕਾਰ ਜਾਣੇ। ਸ਼ੱਕ ਬਣ ਗਿਆ ਪੰਜਾਬ ਸਰਕਾਰ ਤੇ ਵੀ ਐਫਆਈਆਰ ਕਿਤੇ ਸੈਟਿੰਗ ਨਾ ਕਰਕੇ ਹੁਣ, ਜਿੱਦਾਂ ਅਸੀਂ ਅਕਸਰ ਸ਼ੱਕ ਕਰਦੇ ਹੁੰਦੇ ਆ। ਤੇ ਉਸ ਤੋਂ ਬਾਅਦ ਸਾਡੇ ਸੂਤਰਾਂ ਨੇ ਵਿਜੀਲੈਂਸ ਚੀਫ ਸਾਹਿਬ ਨਾਲ ਗੱਲ ਕੀਤੀ ਕਿ ਜਦੋਂ ਐਮਡੀ ਪੀਐਸਆਈਸੀ ਨੇ ਤੁਹਾਨੂੰ ਫਾਈਲ ਭੇਜ ਦਿੱਤੀ ਸੀ, ਪਰਚਾ ਦਰਜ ਕਰਨ 'ਚ ਰੁਕਾਵਟ ਦੱਸੋ ਕਿੱਥੇ ਹੈ? ਪਹਿਲਾਂ ਤਾਂ ਸੋਚੇ ਕਿ ਵੀ 10-15 ਦਿਨ ਐਵੇਂ ਇਨਕੁਆਇਰੀ ਚੱਲਦੀ ਰਹੀ। ਵਿਜੀਲੈਂਸ ਚੀਫ ਸਾਹਿਬ ਨੇ ਦੱਸਿਆ, ਕਹਿੰਦੇ ਯਾਰ ਸਾਡੇ ਕੋਲ ਤਾਂ ਫਾਈਲ ਪਹੁੰਚੀ ਨਹੀਂ। ਐਮਡੀ ਸਾਹਿਬ ਕਹਿੰਦੇ ਉਹ ਰਿਸੀਵਿੰਗ ਹੈ। ਵਿੱਚ ਵਿਚਾਲੇ ਹੁਣ ਹੋਇਆ ਕੀ, ਜਦੋਂ ਮੈਂ ਐਮਡੀ ਸਾਹਿਬ ਨਾਲ ਮੀਟਿੰਗ ਕਰਕੇ ਆਇਆ, ਦੂਜੇ ਦਿਨ ਸਾਡੀ ਹਾਈ ਕੋਰਟ ਦੀ ਟੀਮ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ ਠੱਗ ਹੈ ਪੀਐਸਆਈਸੀ ਦੇ ਚੋਰ ਅਧਿਕਾਰੀ, ਇਹਨੇ ਹਾਈ ਕੋਰਟ 'ਚ ਕੇਸ ਪਾ ਦਿੱਤਾ ਉਹੀ ਫਾਈਲ ਲਗਾ ਕੇ ਕਿ ਜਿਹੜੀ ਸਾਡੀ ਦੋ ਵਾਰੀ ਆਈਏਐਸ ਅਫਸਰਾਂ ਦੀ ਕਮੇਟੀ ਨੇ ਸਾਨੂੰ ਕਲੀਨ ਚਿੱਟ ਦੇ ਦਿੱਤੀ ਹੈ, ਇੱਕ ਰਿਟਾਇਰਡ ਜੱਜ ਨੇ ਸਾਨੂੰ ਸੈਟਿੰਗ ਕਰਕੇ ਕਰ ਗਏ, ਇੱਕ ਰਿਟਾਇਰਡ ਜੱਜ ਨੇ ਸਾਨੂੰ ਕਲੀਨ ਚਿੱਟ ਦੇ ਦਿੱਤੀ ਹੈ, ਤਾਂ ਪੰਜਾਬ ਸਰਕਾਰ ਮੁੜ ਕੇ ਸਾਡੇ ਖਿਲਾਫ ਫਿਰ ਕਾਰਵਾਈ ਕਰਨ ਲੱਗੀ ਹੈ, ਸਟੇ ਦੇ ਦਿਓ। ਉਦੋਂ ਸਾਡੇ ਹੋਸ਼ ਟਿਕਾਣੇ ਆਏ ਕਿ ਪਰਚਾ ਦਰਜ ਨਹੀਂ ਹੋ ਰਿਹਾ, ਇਹ ਹਾਈ ਕੋਰਟ 'ਚ ਕੇਸ ਲਾ ਰਹੇ ਸਟੇ ਲੈਣ ਦੇ। ਹਾਈ ਕੋਰਟ ਨੇ ਸਟੇ ਨਹੀਂ ਦਿੱਤੀ, ਨਾਲ ਲਿਖਤਾ ਵੀ ਇਸ ਮਾਮਲੇ ਦੀ ਸੁਣਵਾਈ ਚੀਫ ਜਸਟਿਸ ਸਾਹਿਬ ਕਰਨਗੇ। ਜਦੋਂ ਇਹ ਮਾਮਲਾ ਸਾਡੇ ਧਿਆਨ 'ਚ ਆਇਆ, ਫਿਰ ਅਸੀਂ ਲਗਾਤਾਰ ਜਦੋਂ ਪੈਰਵੀ ਕਰਨੀ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਵਿਜੀਲੈਂਸ ਬਿਊਰੋ ਕੋਲ ਤਾਂ ਫਾਈਲ ਪਹੁੰਚੀ ਨਹੀਂ। ਤਾਂ ਹੁਣ ਕੁਝ ਦੋਸ਼ੀ ਅਫਸਰ ਹੈ ਪੀਐਸਆਈਸੀ ਦੇ, ਵਿਜੀਲੈਂਸ ਵਿਭਾਗ ਦੇ, ਜਿਨ੍ਹਾਂ ਨੇ ਗੋਲਮੋਲ ਕਰਕੇ 15 ਦਿਨ ਸੀਐਮ ਦੇ ਆਰਡਰਾਂ ਨੂੰ ਰੋਕ ਕੇ ਰੱਖਿਆ ਤੇ ਦੋਸ਼ੀਆਂ ਦੀ ਮਦਦ ਕੀਤੀ ਕਿ ਉਹ ਕੋਰਟ ਦੇ ਵਿੱਚ ਜਾ ਕੇ ਸਟੇ ਲੈਣ। ਪਰ ਫਿਰ ਵੀ ਮੈਂ ਤਾਰੀਫ ਕਰਦਾ ਪੰਜਾਬ ਸਰਕਾਰ ਦੀ, ਐਮਡੀ ਪੀਐਸਆਈਸੀ ਦੀ, ਵਿਜੀਲੈਂਸ ਚੀਫ ਦੀ। ਜਦੋਂ ਸਾਰੇ ਸਕੈਮ ਦਾ ਉਹਨੂੰ ਪਤਾ ਲੱਗਿਆ ਵੀ ਇਹ ਕਾਰਵਾਈ ਸੀਐਮ ਦੇ ਆਰਡਰ ਨੂੰ ਰੋਕਿਆ ਗਿਆ, ਤਾਂ ਸ਼ਿਵਰਾਤਰੀ ਵਾਲੇ ਦਿਨ ਸ਼ਾਮ ਨੂੰ 5 ਵਜੇ ਤੋਂ ਬਾਅਦ ਦਫ਼ਤਰ ਖੋਲ੍ਹੇ ਗਏ। ਪੀਐਸਆਈਸੀ ਦੇ ਐਮਡੀ ਨੇ ਫਿਰ ਦੁਬਾਰੇ ਫਾਈਲ ਬਣਾ ਕੇ ਓਰੀਜਨਲ ਫਾਈਲ ਭੇਜੀ ਤੇ ਉਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੇ ਉਹ ਓਰੀਜਨਲ ਫਾਈਲ ਵਿਜੀਲੈਂਸ ਚੀਫ ਨੂੰ ਦਿੱਤੀ ਸ਼ਾਮ ਨੂੰ 5 ਵਜੇ, 6, 6, 6:30 ਵਜੇ, ਤੇ 6:30 ਤੋਂ ਬਾਅਦ 7 ਵਜੇ ਦੇ ਨੇੜੇ ਤੇੜੇ ਵਿਜੀਲੈਂਸ ਚੀਫ ਨੇ ਸ਼ਿਵਰਾਤਰੀ ਵਾਲੇ ਦਿਨ ਖੁਦ ਐਫਆਈਆਰ ਦਰਜ ਕਰਵਾ ਕੇ ਦੋਸ਼ੀਆਂ ਨੂੰ ਅਰੈਸਟ ਕਰਨ ਵਾਸਤੇ ਟੀਮਾਂ ਭੇਜ ਦਿੱਤੀਆਂ। ਦੋਸ਼ੀ ਫਰਾਰ ਸੀ ਸਾਰੇ, ਪਰ ਵਿਜੀਲੈਂਸ ਕਿਸੇ ਤਰੀਕੇ ਨਾਲ ਪਿੱਛੇ ਰਹੀ। ਰਾਤ ਨੂੰ 12, 12:30 ਵਜੇ ਅਰੈਸਟ ਕੀਤੇ ਤੇ ਦੋ ਮੁੱਖ ਦੋਸ਼ੀ ਜਸਵਿੰਦਰ ਰੰਧਾਵਾ, ਜਿਹਦੀ 2018 8 ਦੀ ਮੈਂ ਤੁਹਾਨੂੰ ਦਿੱਤੀ ਇੱਕ ਲੈਟਰ, ਜਿਹਨੇ ਐਮਡੀ ਨੂੰ ਲਿਖਿਆ ਸੀ ਕਿ ਮੇਰਾ ਇੱਕ ਨਿਊਜ਼ੀਲੈਂਡ 'ਚ, ਅਮਰੀਕਾ 'ਚ ਤੇ ਇੰਡੀਆ 'ਚ ਰੀਅਲ ਅਸਟੇਟ ਦਾ ਬਿਜ਼ਨਸ ਹੈ, ਹੋਰ ਕਈ ਮੇਰੇ ਸਟੋਰ ਹੈ ਤੇ ਮੇਰੇ ਰਾਈਸ ਸੈਲਰ ਹੈ, ਮੈਂ ਉਹਨਾਂ ਦਾ ਸਾਇਲੈਂਟ ਪਾਰਟਨਰ ਹੈ, ਮੈਂ ਉਹਨਾਂ ਦਾ ਡਾਇਰੈਕਟਰ ਹੈ, ਮੈਨੂੰ ਕੰਮ ਕਰਨ ਦੀ ਪਰਮਿਸ਼ਨ ਦਿਓ। ਇਸ ਤੋਂ ਇਹ ਪਤਾ ਲੱਗਦਾ ਕਿ ਇੱਕ ਸਰਕਾਰੀ ਨੌਕਰ ਜਿਹਦੀ ਤਨਖਾਹ ਸਾਰੀ ਜ਼ਿੰਦਗੀ ਦੀ 3-4 ਕਰੋੜ ਹੈ, ਉਹ ਅਰਬਾਂ ਰੁਪਏ ਦਾ ਬਿਜ਼ਨਸ ਨਿਊਜ਼ੀਲੈਂਡ 'ਚ, ਅਮਰੀਕਾ 'ਚ, ਇੰਡੀਆ 'ਚ, ਮੈਜੈਸਟਿਕ ਹੋਟਲ ਅੰਮ੍ਰਿਤਸਰ ਦਾ ਤੇ ਭੁੱਚੋ ਮੰਡੀ ਦਾ ਬਹੁਤ ਵੱਡਾ ਸ਼ਾਪਿੰਗ ਮਾਲ ਤੇ ਐਦਾਂ ਦੀ ਅਰਬਾਂ ਖਰਬਾਂ ਦੀ ਜ਼ਮੀਨ ਜਾਇਦਾਦ ਇੱਥੋਂ ਹੀ ਸਕੈਮ ਕਰਕੇ ਬਣਾਈ ਹੈ। ਇਹੀ ਜਿਹੜਾ ਪੱਤਰਕਾਰ ਪਰਵਾਨੇ ਦਾ ਮੁੰਡਾ ਰਿਹਾ, ਐਸਪੀ ਸਿੰਘ ਜੀਐਮ ਰਿਹਾ, ਮੈਂ ਉਦੋਂ ਵੀ ਕਿਹਾ ਸੀ 40-50 ਤੋਂ ਵੱਧ ਪੈਟਰੋਲ ਪੰਪਾਂ ਦਾ ਰੌਲਾ ਪੈਂਦਾ ਇਹਦਾ, ਅਮਰੀਕਾ ਕੈਨੇਡਾ 'ਚ ਹੈਗੇ ਆ, ਅਰਬਾਂ ਰੁਪਏ ਦੀ ਪ੍ਰਾਪਰਟੀ ਹੈ। ਮੇਰੇ ਮੁਤਾਬਕ 2000 ਕਰੋੜ ਤੋਂ 5000 ਕਰੋੜ ਦੇ ਦੋ ਬੰਦੇ ਮਾਲਕ ਹੈ, ਸਿਰਫ ਦੋ ਹੀ ਅਰੈਸਟ ਹੋਏ ਆ, 7-8 ਬੰਦੇ ਫਰਾਰ ਹੈ। ਵਿਜੀਲੈਂਸ ਬਿਊਰੋ ਨੇ ਪਰਚੇ ਦੇ ਵਿੱਚ ਉਹ ਸਾਰੀ ਡਿਟੇਲ ਪੜ੍ਹਨੀ ਪੈਣੀ ਹੈ। ਜਦੋਂ ਇਹਦੀ ਪਰਤਾਂ ਖੁੱਲ੍ਹਣਗੀਆਂ, ਤਾਂ 300 ਤੋਂ 500 ਹੁਣ ਸਕੈਮ ਕਿਵੇਂ ਕਰਦੇ ਸੀ, ਉਹ ਵੀ ਤੁਹਾਨੂੰ ਦੱਸਿਆ ਸੀ ਮੈਂ ਪਿਛਲੀ ਵਾਰ। ਇਹ ਸਕੈਮ ਕਰਦੇ ਇਹ ਦੋਨੋਂ ਅਫਸਰ ਜਿਹੜੇ ਮੁੱਖ ਦੋਸ਼ੀ ਹੈ, ਬਾਕੀ ਇਹਨਾਂ ਦੇ ਸਾਥੀ। ਮੰਨ ਲਓ ਇੰਡਸਟਰੀ ਏਰੀਆ ਮੋਹਾਲੀ 'ਚ 500 ਕੰਪਨੀਆਂ ਦੇ ਪਲਾਟ ਹੈਗੇ, 500 ਫੈਕਟਰੀਆਂ ਲੱਗ ਸਕਦੀਆਂ, 200 ਫੈਕਟਰੀਆਂ 1990 ਤੋਂ ਲੈ ਕੇ 2010 ਤੱਕ ਮੰਨ ਲਓ ਵਿਕ ਗਈਆਂ, ਪਲਾਟ ਵਿਕ ਗਏ, ਭਾਵੇਂ ਰੁਪਈਏ ਦਾ ਵਿਕਿਆ, ਭਾਵੇਂ 10 ਕਰੋੜ ਦਾ ਵਿਕਿਆ। 300 ਪਲਾਟਾਂ ਦੇ ਉਦਾਹਰਨ ਦੇ ਰਿਹਾ, 300 ਪਲਾਟਾਂ ਦੇ ਫਾਈਲਾਂ ਨੇ ਦੱਬ ਕੇ ਰੱਖ ਲਈਆਂ। ਤਾਂ ਇਹ ਸਕੈਮ ਕਿਵੇਂ ਕਰਦੇ ਸੀ? ਰਿਸ਼ਵਤ ਸੈਟਿੰਗ ਕਰਦੇ ਕਿਸੇ ਮਾਮਲੇ 'ਚ ਕਿਸੇ ਵੱਡੇ ਵਪਾਰੀ ਨਾਲ। ਮੰਨ ਲਓ 1 ਕਰੋੜ ਰੁਪਏ ਰਿਸ਼ਵਤ ਦੇਣੀ ਹੈ ਇਹਨਾਂ ਨੂੰ, ਤਾਂ 10-10 ਲੱਖ ਦੇ 10 ਡਿਮਾਂਡ ਡਰਾਫਟ ਪੰਜਾਬ ਸਰਕਾਰ ਦੇ ਨਾਮ ਦੇ ਬਣਾ ਲੈਣੇ, ਉਹ 10 ਡਿਮਾਂਡ ਡਰਾਫਟ ਜਮ੍ਹਾਂ ਕਰਵਾ ਦੇਣੇ ਸਰਕਾਰ ਦੇ ਖਾਤੇ 'ਚ। ਹੁਣ ਉਹ ਜੁਰਮਾਨਾ ਸੀ ਜਾਂ ਕੋਈ ਸੈਟਿੰਗ ਸੀ ਜਾਂ ਕਿਸੇ ਫੈਕਟਰੀ ਵਾਲੇ 'ਚੋਂ ਨੁਕਸ ਕੱਢ ਕੇ ਕਿਸੇ ਨੂੰ 5 ਲੱਖ ਦਾ ਜੁਰਮਾਨਾ, ਕਿਸੇ ਨੂੰ 2 ਲੱਖ ਦਾ ਜੁਰਮਾਨਾ, ਫੈਕਟਰੀ ਵਾਲਿਆਂ ਨੇ ਰਿਸ਼ਵਤ ਵੀ ਦੇਣੀ, ਨਾਲੇ ਇਹਨੂੰ ਜੇ ਸਰਕਾਰ ਨੂੰ ਜੁਰਮਾਨਾ ਵੀ ਦੇਣਾ, ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਹੋ ਜਾਂਦੇ ਸੀ। ਤਾਂ ਉਹ ਜਿਹੜਾ ਜੁਰਮਾਨਾ ਸੀ ਜਾਂ ਰਿਸ਼ਵਤ ਸੀ, ਉਹਦੇ ਬਦਲੇ ਦੇ ਵਿੱਚ ਬਿਨਾਂ ਉਹਨਾਂ ਨੂੰ ਦੱਸੇ ਤੋਂ, ਮੰਨ ਲਓ ਤੁਸੀਂ ਜੁਰਮਾਨਾ, ਤੁਹਾਡਾ ਨਾਮ ਹੈ, ਤੁਹਾਨੂੰ ਪੇਪਰਾਂ 'ਚ ਪਲਾਟ ਦਾ ਮਾਲਕ ਬਣਾ ਦੇਣਾ ਕਿ ਜਸਵਿੰਦਰ ਜੀ ਨੇ, ਪੱਤਰਕਾਰ ਜਸਵਿੰਦਰ ਜੀ ਨੇ 10 ਲੱਖ ਰੁਪਏ ਦਿੱਤਾ ਮੋਹਾਲੀ ਦੇ ਫੈਕਟਰੀ ਦਾ ਪਲਾਟ ਖਰੀਦਣ ਵਾਸਤੇ। ਉਹ ਫਾਈਲ ਦੇ ਵਿੱਚ ਲਗਾ ਕੇ ਫਾਈਲ ਦੱਬ ਲੈਣੀ, ਸਰਕਾਰ ਦੇ ਖਾਤੇ 'ਚ ਪੈਸੇ ਚਲੇ ਗਏ। ਹੁਣ ਤੁਹਾਡੇ ਨਾਲ ਸਕੈਮ ਕੀ ਹੋ ਗਿਆ, ਪੰਜਾਬ ਨਾਲ ਸਕੈਮ ਕੀ ਹੋ ਗਿਆ? 20 ਸਾਲ ਪਹਿਲੇ ਉਹ ਪਲਾਟ ਸੀਗਾ 1 ਕਰੋੜ ਦਾ, 20 ਸਾਲਾਂ ਬਾਅਦ ਹੋ ਗਿਆ 100 ਕਰੋੜ ਦਾ। ਅੱਜ ਦੀ ਡੇਟ 'ਚ ਉਹ 100 ਕਰੋੜ ਦਾ ਪਲਾਟ ਵੇਚਣ ਵਾਸਤੇ ਐਨੇ ਪੱਕੇ ਡੀਲਰ ਰੱਖੇ ਹੁੰਦੇ ਕਿ 10 ਸਾਲ ਇਸ ਡੀਲਰ ਤੋਂ ਕੰਮ ਲੈਣਾ, ਫਿਰ 10 ਸਾਲ ਉਸ ਡੀਲਰ ਤੋਂ ਲੈਣਾ, ਫਿਰ ਉਸ ਤੋਂ ਲੈਣਾ। ਤਾਂ ਉਹ ਪਲਾਟ 100 ਕਰੋੜ ਦਾ ਵੇਚਿਆ ਗਿਆ, 100 ਕਰੋੜ ਦਾ ਵਿਕ ਗਿਆ, 100 ਕਰੋੜ ਆਪਸ 'ਚ ਵੰਡ ਲਿਆ, ਸਰਕਾਰ ਨਾਲ ਕੀ ਧੋਖਾ ਹੋ ਗਿਆ। 20 ਸਾਲ ਪਹਿਲਾਂ ਵਿਜੇ ਨੂੰ ਤਾਂ ਵੇਚਿਆ ਗਿਆ ਸੀ ਉਹ 1 ਕਰੋੜ ਦਾ, ਵਿਜੇ ਦੇ ਖਾਤੇ ਦਿਖਾ ਦਿੱਤੇ 10 ਲੱਖ ਰੁਪਏ ਦਿੱਤੇ ਤੁਸੀਂ ਐ ਨਹੀਂ, ਤਾਂ ਉਹ ਜੁਰਮਾਨੇ ਜੁਰਮਾਨੇ ਲਾ ਕੇ 1.25 ਕਰੋੜ ਰੁਪਏ ਜਮ੍ਹਾਂ ਕਰਾਤਾ ਸਰਕਾਰ ਦੇ ਖਾਤੇ 'ਚ, ਬਾਕੀ 99 ਕਰੋੜ ਆਪਸ 'ਚ ਵੰਡ ਗਏ। ਇਸ ਤਰੀਕੇ ਨਾਲ 300 ਤੋਂ 500 ਪਲਾਟ ਇਹਨਾਂ ਨੇ ਵੇਚੇ ਆ। ਬਹੁਤੇ ਕੇਸਾਂ ਦਾ ਇਹ ਵੀ ਹੋਇਆ, ਮੰਨ ਲਓ ਮੇਰਾ ਨਾਮ ਸਤਨਾਮ ਸਿੰਘ ਹੈ, ਮੇਰੇ ਪਿਤਾ ਦਾ ਨਾਮ ਖੁਸ਼ਹਾਲ ਸਿੰਘ ਹੈ, ਪੇਪਰਾਂ 'ਚ ਸਤਨਾਮ ਸਿੰਘ ਨੂੰ ਮਾਲਕ ਦਿਖਾ ਕੇ ਮੇਰੇ ਬਾਪੂ ਦਾ ਨਾਮ ਹੀ ਬਦਲਤਾ, ਮੇਰੇ ਘਰ ਦਾ ਐਡਰੈਸ ਹੀ ਬਦਲਤਾ। ਜਿਹੜਾ ਇਹਨਾਂ ਦੇ ਟੈਕਸੀ ਚਲਾਉਂਦਾ ਸੀ ਬੰਦਾ, ਜਿਹੜਾ FIR 'ਚ ਨਾਮ ਹੈ, ਜਿਹੜਾ PSIC ਦੇ ਟੈਕਸੀ ਡਰਾਈਵਰ ਸੀਗਾ, ਠੇਕੇ ਤੇ ਟੈਕਸੀ ਦਿੰਦਾ ਸੀ, ਉਹਨੂੰ ਵੀ ਅਰਬਾਂ ਰੁਪਏ ਦੀ ਪ੍ਰਾਪਰਟੀ ਦਾ ਮਾਲਕ ਦਿਖਾਤਾ ਇਹਨਾਂ ਨੇ। ਜਿਹੜੀ ਇਹਦੇ ਪੀਅਨ ਸੀ, ਇਹਦੇ ਮਾਮੇ ਸੀ, ਇਹਦੇ ਚਾਚੇ ਸੀ, ਇਹਦੇ ਤਾਏ ਸੀ, ਇਹਨਾਂ ਦੀ ਭਾਬੀਆਂ ਸੀ, ਇਹਨਾਂ ਦੇ ਡੀਲਰ ਸੀ ਜਾਂ ਹੋਰ ਸੀ, ਸਭ ਨੂੰ ਮਾਲਕ ਦਿਖਾਤਾ। ਜਦੋਂ ਫਿਰ ਵਿਜੀਲੈਂਸ ਬਿਊਰੋ ਨੇ ਪੁੱਛਿਆ ਕਿ ਆ 500 ਪਲਾਟਾਂ ਦਾ ਰਿਕਾਰਡ ਦਿਓ ਕਿੱਥੇ ਹੈ, ਉੱਥੇ ਇੱਕ ਹੋਰ ਮਜ਼ੇਦਾਰ ਗੱਲ ਹੋ ਗਈ। 17 ਸੈਕਟਰ ਦੇ ਵਿੱਚ ਕੰਕਰੀਟ ਦੀ ਬਿਲਡਿੰਗ, 7ਵੀਂ ਮੰਜ਼ਲ, ਸਟੀਲ ਦਾ ਫਰਨੀਚਰ, ਅਲਮਾਰੀਆਂ ਸਟੀਲ ਦੀਆਂ, ਉੱਥੇ PICC ਦਾ ਸਾਰਾ ਰਿਕਾਰਡ ਪਿਆ। ਤਾਂ ਇਹਨਾਂ ਹੀ ਅਫਸਰਾਂ ਨੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੀ ਕਿ ਕੰਕਰੀਟ ਦੀ ਬਿਲਡਿੰਗ ਜਿੱਥੇ ਹੈਗੀ ਹੈ, ਸਟੀਲ ਦਾ ਫਰਨੀਚਰ ਹੈ, ਜਿੱਥੇ ਬੰਦਾ ਨਹੀਂ ਪਹੁੰਚ ਸਕਦਾ, ਕੀੜੀ ਨਹੀਂ ਪਹੁੰਚ ਸਕਦੀ, ਹਵਾ ਨਹੀਂ ਪਹੁੰਚ ਸਕਦੀ, ਕਹਿੰਦੇ ਸਿਉਂਕ ਪਹੁੰਚ ਗਈ ਤੇ ਰਿਕਾਰਡ ਖਾ ਗਈ। ਹੁਣ ਰਿਕਾਰਡ ਕਿਉਂ ਖਾ ਗਈ? ਇਹਨਾਂ ਨੇ ਧੋਖੇ ਨਾਲ, ਜਾਅਲੀ ਤਰੀਕੇ ਨਾਲ ਲੋਕਾਂ ਨੂੰ ਅਲਾਟ ਕੀਤੇ ਹੋਏ ਸੀ, ਵੇਚੇ ਦਿਖਾਏ ਹੋਏ ਸੀ, ਅਸਲ ਵਿੱਚ ਤਾਂ ਇਹ ਵੇਚੇ ਨਹੀਂ, ਖੁਦ ਹੀ ਮਾਲ ਹੜੱਪ ਗਏ ਤੇ ਵਿਜੀਲੈਂਸ ਨੂੰ ਗੁੰਮਰਾਹ ਕੀਤਾ। ਤੇ ਤੁਸੀਂ ਵੀ ਮੇਰੀ ਸਟੋਰੀ ਕੀਤੀ ਸੀ ਸਾਲ ਪਹਿਲਾਂ, ਉਹ ਚਿੱਠੀ ਦੇ ਨਾਲ ਨਾਲ ਮੈਂ ਰਜਿਸਟਰੀਆਂ ਵੀ ਜਾਰੀ ਕੀਤੀਆਂ ਸੀ। ਜੇ ਸਿਉਂਕ ਰਿਕਾਰਡ ਖਾ ਗਈ ਤਾਂ ਇਹਨਾਂ ਦੇ ਡੀਲਰ ਸਕੂਲ ਦਾ ਇੱਕ ਮਾਲਕ, ਮੋਹਾਲੀ ਦੇ ਇੱਕ ਸਕੂਲ ਦਾ ਮਾਲਕ, ਉਹ ਪਲਾਟ ਵੇਚ ਰਿਹਾ ਕੁਝ ਕਰੋੜ ਦਾ, ਉਹ ਰਜਿਸਟਰੀ ਵੀ ਜਾਰੀ ਕੀਤੀ ਸੀ।
ਅੱਛਾ, ਹੁਣ ਸਵਾਲ ਹੈ ਕਿ ਕਿੰਨੇ ਅਫਸਰ ਹੁਣ ਜੇਲ੍ਹ ਵਿੱਚ ਚਲੇ ਗਏ ਨੇ ਇਸ ਮਸਲੇ ਦੇ ਉੱਤੇ, ਉਦਯੋਗਿਕ ਪਲਾਟ ਨੂੰ ਲੈ ਕੇ, ਤਾਂ ਕਿੰਨੇ ਤੁਹਾਨੂੰ ਲੱਗਦਾ ਉਮੀਦ ਹੋਰ ਜਾ ਸਕਦੇ ਨੇ ਜੇ ਵਿਜੀਲੈਂਸ ਪੂਰਾ ਚਿੱਠਾ ਖੋਲ ਦਿੰਦੀ ਹੈ?
ਦੇਖੋ, ਮੇਰੇ ਮੁਤਾਬਕ ਜੇ 500 ਪਲਾਟਾਂ ਦਾ ਰਿਕਾਰਡ ਸਿਉਂਕ ਖਾ ਗਏ ਜਾਂ 400 ਪਲਾਟਾਂ ਦਾ ਰਿਕਾਰਡ ਸਿਉਂਕ ਖਾ ਗਏ, 400 ਖਰੀਦਦਾਰ ਤੇ ਉਹਨਾਂ ਨੂੰ ਪਲਾਟ ਵੇਚਣ ਵਾਲੇ ਦੋਸ਼ੀ ਹੈ, ਸਾਰੇ ਪੀਐਸਆਈ ਦੇ ਸੰਬੰਧਿਤ ਅਫਸਰ ਦੋਸ਼ੀ ਹੈ। ਦਰਜਨਾਂ ਦੀ ਗਿਣਤੀ 'ਚ ਇਹ ਜਿਹੜੇ ਠੱਗ ਅੰਦਰ ਹੋਣਗੇ, ਹਜ਼ਾਰਾਂ ਕਰੋੜ ਦਾ ਪੰਜਾਬ ਸਰਕਾਰ ਨੂੰ ਬੈਨੀਫਿਟ ਹੋਏਗਾ। ਸਾਡੇ ਰੌਲਾ ਪਾਉਣ ਤੋਂ ਬਾਅਦ ਇਹ ਵੀ ਹੋਇਆ, ਫਿਰ ਇਨਕਮ ਟੈਕਸ ਡਿਪਾਰਟਮੈਂਟ ਦੀ ਵੀ ਇੱਕ ਚਿੱਠੀ ਹੈ ਕਿ ਬਈ ਇਹ 100 ਕਰੋੜ ਦੀ ਟ੍ਰਾਂਜੈਕਸ਼ਨ ਦਾ ਹੋ ਗਈ, ਇਹ ਬੰਦੇ ਨੇ ਕਿਹੜੇ ਨੇ ਕੀਤੀ, ਉਹਦਾ ਪੈਨ ਨੰਬਰ ਦੇ ਦਿਓ, ਉਹਦਾ ਆਧਾਰ ਕਾਰਡ ਦੇ ਦਿਓ। ਤਿੰਨ ਵਾਰੀ ਨੋਟਿਸ ਆ ਗਏ, ਜਦ ਇਨਕਮ ਟੈਕਸ ਵਾਲਿਆਂ ਨੂੰ ਸੈਟਿੰਗ ਹੋ ਗਈ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉੱਥੇ ਵੀ ਇਹ KYC ਨਹੀਂ ਦੱਸ ਪਾਏ, ਇਹਦਾ ਤਾਂ ਫੇਕ ਅਲਾਟਮੈਂਟ ਹੈ। ਤੇ ਸਾਡੇ ਰੌਲਾ ਪਾਉਣ ਤੋਂ ਬਾਅਦ ਡਿਸਟ੍ਰਿਕਟ ਕੋਰਟ ਮੋਹਾਲੀ ਦੇ ਨੇੜੇ ਤੇੜੇ ਸੈਂਕੜੇ ਕਰੋੜ ਦੇ 4-5 ਪਲਾਟ ਸਾਡੇ ਰੌਲਾ ਪਾਉਣ ਕਰਕੇ ਜਿਨ੍ਹਾਂ ਕੋਲ ਵਾਲੀ ਵਾਰਸ ਹੈ ਨਹੀਂ, ਉਹ ਕੈਂਸਲ ਕੀਤੇ ਤੇ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਗਏ ਸਾਡੇ ਕਾਰਨ। ਹੁਣ ਇਹ ਮਹੀਨਾ 15 ਦਿਨ ਪੁਰਾਣੀ ਗੱਲ ਹੈ, ਸੈਂਕੜੇ ਲੋਕਾਂ ਨੂੰ ਚਿੱਠੀਆਂ ਲਿਖੀਆਂ ਪੀਐਸਆਈਸੀ ਨੇ, ਜਿਹੜੇ ਪੇਪਰਾਂ 'ਚ ਇਹਨਾਂ ਦੇ ਰਿਕਾਰਡ 'ਚ ਵੀ ਇਹ ਮਾਲਕ ਹੈ, ਉਹ ਚਿੱਠੀਆਂ 60% ਤੋਂ ਵੱਧ ਲੋਕਾਂ ਨੂੰ ਮਿਲੀਆਂ ਨਹੀਂ, ਮਾਲਕ ਹੈ ਹੀ ਨਹੀਂ ਐਡਰੈਸ। ਦੂਜੀ ਗੱਲ, ਜੇ ਆਹ ਸ਼ਾਪਿੰਗ ਮਾਲ ਇਹਦੀ ਮਦਰ ਦੇ ਨਾਮ ਤੇ ਨਾ ਹੋਏ ਜਸਵਿੰਦਰ ਰੰਧਾਵਾ ਜੀ ਤੇ, ਰਜਿਸਟਰੀ ਦੀ ਕਾਪੀ ਦੇਵਾਂਗਾ, ਤਾਂ ਮੇਰੇ ਤੇ ਕੇਸ ਕਰੋ। ਜੇ ਇਹ ਜਿਹੜੇ ਹੋਟਲ ਦਾ ਮਾਲਕ ਨਾ ਹੋਏ ਅੰਮ੍ਰਿਤਸਰ ਦਾ, ਤਾਂ ਮੇਰੇ ਤੇ ਕੇਸ ਕਰੋ। ਇਹ ਤਾਂ ਮੈਂ ਬੋਲਤਾ, ਹੋਰ ਜੋ ਮੈਂ ਨਹੀਂ ਬੋਲ ਸਕਿਆ, ਅਰਬਾਂ ਦੀ ਪ੍ਰਾਪਰਟੀ, ਉਹ ਵਿਜੀਲੈਂਸ ਬਿਊਰੋ ਕੱਢੇ। ਇਹ ਵਿਜੀਲੈਂਸ ਬਿਊਰੋ ਦੀ ਜ਼ਿੰਮੇਵਾਰੀ, ਜੋ ਮੈਂ ਬੋਲ ਰਿਹਾ ਇੱਕ ਇੱਕ ਸ਼ਬਦ ਦੀ ਜ਼ਿੰਮੇਵਾਰੀ ਮੇਰੇ ਤੇ ਹੈ, ਮੈਂ ਲੈ ਰਿਹਾ।